ਡੰਡਉਤ ਵੰਦਨ ਅਨਿਕ ਵਾਰ। ਸਰਬ ਕਲਾ ਸਮਰੱਥ ਡੋਲਨ ਤੇ ਰਾਖੋ ਪ੍ਰਭੂ, ਨਾਨਕ ਦੇ ਕਰ ਹੱਥ। ਬੇਸ਼ੁਮਾਰ ਅਥਾਹ ਅਗਨਤ ਤੋਲੈ, ਜਿਉ ਬੁਲਾਵੈ ਤਿਉ ਨਾਨਕ ਦਾਸ ਬੋਲੈ। ਪਰਮ ਸਤਿਕਾਰਯੋਗ ਦਸਾਂ ਪਾਤਸ਼ਾਹੀਆਂ ਦੀ ਆਤਮਿਕ ਜੋਤ, ਚਵਰ ਛਤਰ ਤਖਤਾਂ ਦੇ ਮਾਲਕ, ਗਰੀਬ ਨਿਵਾਜ ਸਤਿਗੁਰੂ, ਰਾਜਾਨ ਰਾਜ, ਭਾਨਾਨ ਭਾਨ, ਦੇਵਾਨ ਦੇਵ, ਉਪਮਾ ਮਹਾਨ, ਜੁਗੋ ਜੁਗ ਅਟਲ ਸੰਸਾਰ ਦੇ ਸਾਂਝੇ ਰਹਿਬਰ ਸ਼ਹਿਰ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੀ ਕਿਰਪਾ ਮਿਹਰ ਰਹਿਮਤ ਦਾ ਸਦਕਾ ਅੰਮ੍ਰਿਤ ਵੇਲੇ ਦੇ ਨਿਤਨੇਮ ਸੰਪੂਰਨ ਹੋਏ। ਗੁਰੂ ਸਾਹਿਬ ਦੀ ਕਿਰਪਾ ਸਦਕਾ ਕਾਫੀ ਪਿੱਛੇ ਲੰਮੇ ਸਮੇਂ ਤੋਂ ਚੱਲ ਰਹੀ ਲੜੀਵਾਰ ਗੁਰਬਾਣੀ ਦੀ ਕਥਾ ਵਿਚਾਰ ਨੂੰ ਜੋ ਆਪਾਂ ਵਿਸ਼ਰਾਮ ਲਾਇਆ ਹੋਇਆ ਸੀ, ਸੋ ਗੁਰੂ ਸਾਹਿਬ ਦੀ ਕਿਰਪਾ ਸਦਕਾ ਅੱਜ ਉਥੋਂ ਹੀ ਅੱਗੇ ਸ਼ੁਰੂ ਕਰਨ ਲੱਗੇ ਹਾਂ। ਸਤਿਗੁਰਾਂ ਦੇ ਚਰਨਾਂ ਦੇ ਵਿੱਚ ਅਰਦਾਸ ਬੇਨਤੀ ਹੈ, ਸੇ ਸੱਚੇ ਪਾਤਸ਼ਾਹ ਕਿਰਪਾ ਕਰਿਓ, ਮਿਹਰਾਂ ਭਰਿਆ ਹੱਥ ਰੱਖ ਕੇ ਆਪ ਜੀ ਕਿਰਪਾ ਕਰਨੀ, ਜਿਉ ਬੁਲਾਵ ਹੈ ਤਿਉ ਬੋਲਹਾਂ ਸੁਆਮੀ, ਕੁਦਰਤ ਕਵਨ ਹਮਾਰੀ, ਸਾਧ ਸੰਗ ਨਾਨਕ ਜਸ ਗਾਇਓ, ਜੋ ਪ੍ਰਭ ਕੀ ਅਤਿ ਪਿਆਰੀ। ਸਤਿਗੁਰੂ ਜੀਓ ਕਿਰਪਾ ਕਰੋ, ਮਿਹਰਾਂ ਭਰਿਆ ਹੱਥ ਰੱਖ ਕਰਕੇ ਗੁਰਬਾਣੀ ਦੀ ਕਥਾ ਵਿਚਾਰ ਕਰਨ ਦੀ, ਸੁਣਨ ਦੀ, ਵਿਚਾਰਨ ਦੀ, ਕਮਾਉਣ ਦੀ ਬਲ ਬੁੱਧ ਸਮਰੱਥਾ ਬਖਸ਼ੋ ਜੀ। ਸੋ ਜੋ ਆਪਾਂ ਵਿਸ਼ਰਾਮ ਲਗਾਇਆ ਸੀ ਦੋ ਸੌ ਬਾਹਠ ਅੰਗ ਤੇ, ਬਾਵਨ ਅੱਖਰੀ ਸੰਪੂਰਨ ਹੋਣ ਤੋਂ ਬਾਅਦ ਸ੍ਰੀ ਸੁਖਮਨੀ ਸਾਹਿਬ ਸ਼ੁਰੂ ਹੁੰਦਾ। ਸੋ ਇੱਥੋਂ ਅੱਗੇ ਸ੍ਰੀ ਸੁਖਮਨੀ ਸਾਹਿਬ ਸ਼ੁਰੂ ਹੁੰਦਾ ਹੈ ਜੀ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੇ ਦੋ ਸੌ ਬਾਹਠ ਅੰਗ ਤੋਂ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਸਾਰੀ ਹੀ ਕਲਿਆਣਕਾਰੀ ਹੈ, ਜਿੱਥੋਂ ਮਰਜ਼ੀ ਪੜ੍ਹ ਲਈਏ, ਹਰ ਇੱਕ ਸ਼ਬਦ, ਹਰ ਇੱਕ ਅੱਖਰ ਜੀਵ ਮਾਤਰ ਦੇ ਭਲੇ ਵਾਸਤੇ, ਜੀਵ ਆਤਮਾ ਪਰਮਾਤਮਾ ਦੇ ਮਿਲਾਪ ਦੀ ਗੱਲ, ਭਾਵ ਅੱਖਰ ਅੱਖਰ ਨਾਮ ਸਰੂਪ ਹੈ, ਪ੍ਰੇਮਾ ਭਗਤੀ ਦੇ ਨਾਲ ਸੰਮਿਲਿਤ ਹੈ। ਪਰ ਫਿਰ ਵੀ ਕੁਝ ਬਾਣੀਆਂ ਵਿਸ਼ੇਸ਼ ਕਰਕੇ ਸਿੱਖ ਜਗਤ ਦੇ ਵਿੱਚ ਵੱਖਰੀ ਪਹਿਚਾਣ ਰੱਖਦੀਆਂ ਹਨ। ਜੈਸਾ ਕਿ ਜਪਜੀ ਸਾਹਿਬ ਜੋ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪ੍ਰਥਮ ਬਾਣੀ ਹੈ, ਬ੍ਰਹਮ ਗਿਆਨ ਦੀ ਪ੍ਰਾਪਤੀ ਵਾਸਤੇ ਇਸ ਦਾ ਮਹਾਤਮ ਅਤੇ ਮਹੱਤਤਾ ਇੱਕ ਆਪਣਾ ਸਥਾਨ ਰੱਖਦੀ ਹੈ। ਇਸੇ ਤਰ੍ਹਾਂ ਸ੍ਰੀ ਸੁਖਮਨੀ ਸਾਹਿਬ ਦੀ ਬਾਣੀ, ਬਾਣੀ ਦੇ ਪ੍ਰੇਮੀਆਂ ਵਿੱਚ ਇਸ ਦਾ ਇੱਕ ਵਿਸ਼ੇਸ਼ ਸਥਾਨ ਹੈ। ਇਹੀ ਇੱਕ ਬਾਣੀ ਐਸੀ ਹੈ ਜਿਸ ਦਾ ਜਿਸ ਦੇ ਨਾਂ ਤੇ ਸਿੱਖ ਜਗਤ ਦੀਆਂ ਬੇਅੰਤ ਸੁਸਾਇਟੀਆਂ ਸ਼ਹਿਰਾਂ ਕਸਬਿਆਂ ਦੇ ਪਿੰਡਾਂ ਦੇ ਵਿੱਚ ਔਰ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਬਣੀਆਂ ਹੋਈਆਂ ਹਨ, ਜਿਨ੍ਹਾਂ ਦਾ ਨਾਮ ਸ੍ਰੀ ਸੁਖਮਨੀ ਸਾਹਿਬ ਸੇਵਾ ਸੁਸਾਇਟੀ ਕਰਕੇ ਪ੍ਰਸਿੱਧ ਹੈ। ਗੁਰੂ ਕਾਲ ਤੋਂ ਲੈ ਕੇ ਪੁਰਾਤਨ ਅਤੇ ਵਰਤਮਾਨ ਸਮੇਂ ਦੇ ਵਿੱਚ ਸਿੱਖ ਸ੍ਰੀ ਸੁਖਮਨੀ ਸਾਹਿਬ ਜੀ ਦਾ ਪਾਠ ਵਿਸ਼ੇਸ਼ ਕਰਕੇ ਆਪਣੇ ਜੀਵਨ ਦਾ ਅੰਗ ਸਮਝਦੇ ਆਏ ਹਨ। ਇਹ ਇੱਕ ਪਹਿਲੀ ਬਾਣੀ ਹੋਵੇਗੀ ਜਿਸ ਬਾਣੀ ਦਾ ਮਹਾਤਮ ਇਸੇ ਬਾਣੀ ਦੇ ਵਿੱਚ ਲਿਖਿਆ ਮਿਲਦਾ ਹੈ। ਜਦੋਂ ਕੋਈ ਧਿਆਨ ਦੇ ਨਾਲ ਚੌਵੀਵੀਂ ਅਸ਼ਟਪਦੀ ਪੜ੍ਹੇਗਾ ਤਾਂ ਇਹ ਸਾਰੀ ਅਸ਼ਟਪਦੀ ਵਿੱਚ ਬੇਅੰਤ ਹੀ ਮਹਾਤਮ ਲਿਖਿਆ ਹੋਇਆ ਹੈ। ਪਰ ਅਸ਼ਟਪਦੀ ਦੀ ਛੇਵੀਂ ਪੌੜੀ ਦੇ ਵਿੱਚ ਇੱਕੀ ਫਲ ਸ੍ਰੀ ਸੁਖਮਨੀ ਸਾਹਿਬ ਜੀ ਦੇ ਪੜ੍ਹਨ ਵਾਲੇ ਨੂੰ ਪ੍ਰਾਪਤ ਹੋਣੇ ਲਿਖੇ ਹਨ, ਜਿਸ ਦਾ ਸਾਰਾ ਵੇਰਵਾ ਜਿਉਂ-ਜਿਉਂ ਕਥਾ ਚੱਲਦੀ ਜਾਵੇਗੀ, ਜਦੋਂ ਚੌਵੀਵੀਂ ਅਸ਼ਟਪਦੀ ਆਵੇਗੀ ਸੋ ਉਦੋਂ ਉਸ ਦੀ ਵਿਚਾਰ ਕੀਤੀ ਜਾਵੇਗੀ। ਸੋ ਇਹ ਬਾਣੀ ਕਦੋਂ ਉਚਾਰਨ ਕੀਤੀ? ਇੱਕ ਦਿਨ ਗੁਰੂ ਅਰਜਨ ਦੇਵ ਮਹਾਰਾਜ ਜੀ ਸੋਲਾਂ ਸੌ ਸੱਠ ਵਿਕਰਮੀ ਦੇ ਵਿੱਚ ਗੁਰਦੁਆਰਾ ਰਾਮਸਰ ਸਾਹਿਬ ਦੇ ਕਿਨਾਰੇ ਤੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਬਾਣੀ ਉਚਾਰ ਰਹੇ ਨੇ, ਭਾਈ ਗੁਰਦਾਸ ਜੀ ਲਿਖ ਰਹੇ ਨੇ, ਜੋ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੇ ਪਵਿੱਤਰ ਸਰੂਪ ਦੇ ਵਿੱਚ ਸਾਰੀ ਬਾਣੀ ਨੂੰ ਸਤਿਗੁਰੂ ਜੀ ਆਪ ਕੋਲ ਆਪਣੀ ਹਾਜ਼ਰੀ ਦੇ ਵਿੱਚ ਲਿਖਵਾ ਰਹੇ ਨੇ। ਇੱਕ ਦਿਨ ਮੁਖੀ ਸਿੱਖ ਬਾਬਾ ਬੁੱਢਾ ਸਾਹਿਬ ਜੀ, ਭਾਈ ਗੁਰਦਾਸ ਜੀ ਆਦਿਕ ਜੀਵਨ ਮੁਕਤ ਗੁਰਸਿੱਖ ਸਤਿਗੁਰਾਂ ਦੇ ਦਰਸ਼ਨ ਕਰਨ ਦੀ ਇੱਛਾ ਨਾਲ ਆਏ। ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਨੂੰ ਨਮਸਕਾਰ ਕੀਤੀ, ਨਮਸਕਾਰ ਕਰਕੇ ਬੈਠ ਗਏ। ਬੇਨਤੀ ਕਰਦੇ ਨੇ, ਸੱਚੇ ਪਾਤਸ਼ਾਹ ਜੀ, ਆਪ ਸੰਸਾਰ ਨੂੰ ਤਾਰਨ ਵਾਸਤੇ ਨਾਮ ਦਾ ਜਹਾਜ਼ ਤਿਆਰ ਕਰ ਰਹੇ ਹੋ। ਇੱਕ ਸੰਗਤਾਂ ਵੱਲੋਂ ਬੇਨਤੀ ਹੈ, ਸੰਗਤਾਂ ਦੇ ਮਨ ਦੇ ਖਿਆਲ ਹਨ, ਸੱਚੇ ਪਾਤਸ਼ਾਹ ਸੰਗਤਾਂ ਵੱਲੋਂ ਆਪ ਜੀਆਂ ਦੇ ਚਰਨਾਂ ਦੇ ਵਿੱਚ ਬੇਨਤੀ ਹੈ ਜੀ ਕਿ ਅਸੀਂ ਗ੍ਰਹਿਸਤੀ ਜੀਵਨ ਹੈ, ਪਰਿਵਾਰ ਦੇ ਸਮਾਜ ਦੇ ਫਰਜ਼ ਨਿਭਾਉਂਦੇ ਆ। ਹਰ ਇੱਕ ਗੁਰਸਿੱਖ ਗੁਰਮੁਖ ਪਿਆਰਾ ਅੱਠੇ ਪਹਿਰ ਸਿਮਰਨ ਨਹੀਂ ਕਰ ਸਕਦਾ। ਕਰਦੇ ਨੇ, ਬਹੁਤੇ ਕਰਦੇ ਨੇ, ਸਾਸ ਸਾਸ ਸਿਮਰ ਹੋ ਗੋਬਿੰਦ, ਨਾਮ ਜਪਣ ਵਾਲੇ ਵੀ ਹਨ। ਸੱਚੇ ਪਾਤਸ਼ਾਹ ਪਰਿਵਾਰਕ ਸਮਾਜਿਕ ਫਰਜ਼ ਨਿਭਾਉਂਦੇ ਆ ਅੱਠੇ ਪਹਿਰ ਹਰ ਇੱਕ ਦੇ ਵੱਸ ਦੀ ਗੱਲ ਨਹੀਂ ਕਿ ਉਹ ਹਰ ਵੇਲੇ ਹਰ ਸਮੇਂ ਊਠਤ ਬੈਠਤ ਸੋਭਤ ਨਾਮ ਜੁੜਿਆ ਰਵੇ। ਸਤਿਗੁਰੂ ਜੀ ਕਿਰਪਾ ਕਰੋ, ਕੋਈ ਇਹੋ ਜਿਹੀ ਬਾਣੀ ਦੀ ਰਚਨਾ ਕਰੋ ਜੋ ਅੱਠੇ ਪਹਿਰ ਭਾਵ ਚੌਵੀ ਘੰਟੇ ਦੇ ਸਮੇਂ ਨੂੰ, ਸਵਾਸਾਂ ਨੂੰ ਬਾਣੀ ਇੱਕ ਵਾਰੀ ਪੜ੍ਹਨ ਦੇ ਨਾਲ ਸਫਲੇ ਹੋ ਜਾਣ। ਕਲਯੁਗ ਦਾ ਸਮਾਂ ਹੈ, ਇਹੋ ਜਿਹੀ ਅਵਸਥਾ ਨਹੀਂ ਹਰ ਇੱਕ ਗੁਰਮੁਖ ਦੀ। ਜਿਵੇਂ ਸਤਿਗੁਰੂ ਕਹਿੰਦੇ, ਭਾਈ ਕਹਿੰਦੇ ਜਿਵੇਂ ਕ੍ਰਿਸ਼ਨ ਜੀ ਨੇ ਗੀਤਾ ਉਚਾਰਨ ਕੀਤੀ, ਹਿੰਦੂ ਮਤ ਵਾਲੇ ਉਸ ਦੇ ਪੜ੍ਹਨ ਵਿੱਚ ਕਲਿਆਣ ਸਮਝਦੇ ਹਨ। ਵਿਆਸ ਜੀ ਨੇ ਬੇਅੰਤ ਰਚਨਾ ਕੀਤੀ, ਸਨਾਤਨ ਮਤ ਵਾਲੇ ਉਸ ਦੇ ਵਿੱਚ ਵੀ ਵਿਸ਼ਵਾਸ ਰੱਖਦੇ ਹਨ। ਆਪ ਕਿਰਪਾ ਕਰਕੇ ਕੋਈ ਐਸੀ ਬਾਣੀ ਵਿਸ਼ੇਸ਼ ਕਰਕੇ ਰਚਨਾ ਕਰ ਦਿਓ ਜਿਸ ਦਾ ਇੱਕ ਪਾਠ ਕਰਨ ਦੇ ਨਾਲ ਅੱਠੇ ਪਹਿਰ ਭਾਵ ਚੌਵੀ ਘੰਟੇ ਦਿਨ ਰਾਤ ਦੇ ਸਾਰੇ ਸਵਾਸ ਸਫਲੇ ਹੋ ਜਾਣ। ਤਾਂ ਸਤਿਗੁਰੂ ਜੀ ਨੇ ਸਿੱਖਾਂ ਦੀ ਬੇਨਤੀ ਮੰਨ ਕੇ ਸੰਪੂਰਨ ਸ੍ਰੀ ਸੁਖਮਨੀ ਸਾਹਿਬ ਚੌਵੀ ਅਸ਼ਟਪਦੀਆਂ ਉਚਾਰਨ ਕੀਤੀਆਂ। ਬਚਨ ਕੀਤਾ ਕਿ ਅੰਮ੍ਰਿਤ ਵੇਲੇ ਇਸ਼ਨਾਨ ਕਰਕੇ ਪ੍ਰੇਮ ਦੇ ਨਾਲ ਜੋ ਇਸ ਬਾਣੀ ਦਾ ਪਾਠ ਕਰੇਗਾ, ਉਸ ਦੇ ਅੱਠੇ ਪਹਿਰ ਅੱਠੇ ਪਹਿਰ ਸਵਾਸ ਸਫਲੇ ਹੋਣਗੇ। ਬੋਲੋ ਸਤਨਾਮ ਸ੍ਰੀ। ਅਤੇ ਜਨਮਾਂ ਜਨਮਾਂਤਰਾਂ ਦੇ ਕੀਤੇ ਪਾਪ ਨਿਵਰਤ ਹੋਣਗੇ। ਸੋ ਇਹ ਆਪ ਜੀ ਸੁਣ ਚੁੱਕੇ ਹੋ, ਇਹਦਾ ਸਾਰਾ ਮਹਾਤਮ, ਸਾਰਾ ਫਲ ਸਤਿਗੁਰੂ ਸੱਚੇ ਪਾਤਸ਼ਾਹ ਜੀਆਂ ਨੇ ਚੌਵੀਵੀਂ ਅਸ਼ਟਪਦੀ ਦੇ ਵਿੱਚ ਦੱਸਿਆ ਕਿ ਦੱਸਣਾ ਕੀਤਾ ਹੈ। ਸਤਿਗੁਰੂ ਜੀ ਕਿਰਪਾ ਕਰਦੇ ਹਨ। ਪੰਚਮ ਪਾਤਸ਼ਾਹ ਗੌੜੀ ਰਾਗ ਦੇ ਵਿੱਚ ਗੌੜੀ ਸੁਖਮਨੀ ਮਹਲਾ ਪੰਜਵਾਂ। ਪੰਚਮ ਪਾਤਸ਼ਾਹ ਮਹਾਰਾਜ ਪੰਜਵੇਂ ਸਰੂਪ ਸ਼ਲੋਕ ਇੱਕ ਓੰਕਾਰ ਸਤਿਗੁਰ ਪ੍ਰਸਾਦ। ਸ਼ਲੋਕ ਭਾਵ ਗਿਆਨ ਦਾ ਪ੍ਰਕਾਸ਼ ਕਰਨ ਵਾਲੇ, ਨਿਜ ਸਰੂਪ ਦੀ ਪ੍ਰਾਪਤੀ ਕਰਵਾਉਣ ਵਾਲੇ ਉਹ ਅੱਖਰ ਉਸ ਨੂੰ ਸ਼ਲੋਕ ਕਹਿੰਦੇ ਹਨ। ਇੱਕ ਓੰਕਾਰ, ਇੱਕ ਵਾਹਿਗੁਰੂ ਪਰਮੇਸ਼ਰ, ਓੰਕਾਰ ਜੋ ਸਰਬ ਦਾ ਪ੍ਰਕਾਸ਼ਕ, ਗੁਰ ਪ੍ਰਸਾਦ ਜੋ ਗੁਰਾਂ ਦੀ ਕਿਰਪਾ ਦੁਆਰਾ ਪ੍ਰਾਪਤ ਹੁੰਦਾ ਹੈ। ਆਦਿ ਗੁਰੇ ਨਮः। ਧੰਨ ਗੁਰੂ ਨਾਨਕ, ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ। ਬਾਣੀ ਦੀ ਆਰੰਭਤਾ ਤੋਂ ਪਹਿਲਾਂ ਆਦ, ਆਦ ਦਾ ਭਾਵ ਸਭ ਤੋਂ ਪਹਿਲੇ ਦਸਾਂ ਗੁਰੂਆਂ ਦੇ ਆਦ ਪਹਿਲੇ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਤਾਈਂ ਆਦ ਗੁਰ ਏ ਨਮः। ਏ ਦਾ ਭਾਵ ਹੈ ਤਾਈਂ, ਪਹਿਲੇ ਪਾਤਸ਼ਾਹ ਦੇ ਤਾਈਂ ਨਮः ਭਾਵ ਨਮਸਕਾਰ ਹੈ।
ਅੱਗੇ ਸਤਿਗੁਰੂ ਜੀ ਕਿਰਪਾ ਕਰਦੇ ਨੇ, ਕਹਿੰਦੇ ਫਿਰ ਜੁਗਾਦ ਗੁਰੇ ਨਮੈ, ਜੁਗ ਪਲਸ ਆਦ, ਜੁਗਾਦ ਭਾਵ ਜੁਗ, ਜੁਗ ਦਾ ਅਰਥ ਦੋ ਮੰਨਿਆ ਹੈ। ਭਾਵ ਗੁਰੂ ਰਾਮਦਾਸ ਮਹਾਰਾਜ ਜੀ ਅਤੇ ਸ੍ਰੀ ਗੁਰੂ ਅਮਰਦਾਸ ਸਾਹਿਬ ਜੀ ਦੇ, ਉਹਨਾਂ ਨੂੰ ਜੁਗ ਭਾਵ ਦੋਨਾਂ ਤੋਂ ਆਦ, ਉਹ ਹਨ ਦੂਸਰੇ ਪਾਤਸ਼ਾਹ ਗੁਰੂ ਅੰਗਦ ਦੇਵ ਮਹਾਰਾਜ ਜੀ। ਪਹਿਲਾਂ ਗੁਰੂ ਨਾਨਕ ਪਾਤਸ਼ਾਹ ਦੇ ਚਰਨਾਂ ਦੇ ਵਿੱਚ ਨਮਸਕਾਰ, ਆਦ ਗੁਰੇ ਨਮः, ਫਿਰ ਜੁਗਾਦ ਜੁਗ ਪੰਚਮ ਪਾਤਸ਼ਾਹ ਗੁਰੂ ਅੰਗਦ ਦੇਵ ਮਹਾਰਾਜ ਜੀਆਂ ਦੇ ਚਰਨਾਂ ਦੇ ਵਿੱਚ ਨਮਸਕਾਰ ਕਰਦੇ ਨੇ। ਜੁਗਾਦ ਗੁਰੂ ਅੰਗਦ ਦੇਵ ਮਹਾਰਾਜ ਜੀਆਂ ਦੇ ਚਰਨਾਂ ਗੁਰ ਏ, ਜੁਗਾਦ ਗੁਰ ਏ, ਭਾਵ ਗੁਰੂ ਅੰਗਦ ਦੇਵ ਜੀਆਂ ਦੇ ਤਾਈਂ ਮੇਰੀ ਨਮਸਕਾਰ ਹੈ। ਸਤਿਗੁਰ ਏ ਨਮੈ। ਹੁਣ ਸਤਿਗੁਰੂ ਸਤਿਗੁਰੂ ਗੁਰੂ ਅਮਰਦਾਸ ਮਹਾਰਾਜ ਜੀਆਂ ਨੂੰ ਹੁਣ ਪਹਿਲੇ ਆਦ ਗੁਰ, ਉੱਥੇ ਵੀ ਕੱਲਾ ਗੁਰ ਆਇਆ, ਜੁਗਾਦ ਗੁਰ, ਇੱਥੇ ਵੀ ਗੁਰ, ਹੁਣ ਇੱਥੇ ਨਾਲ ਸੱਤ ਲਾਤਾ, ਸਤ ਸਰੂਪ ਗੁਰੂ ਅਮਰਦਾਸ ਜੀ ਦੇ ਤਾਈਂ ਮੇਰੀ ਨਮਸਕਾਰ ਹੈ। ਇੱਥੇ ਗੁਰਾਂ ਨੂੰ ਸਤ ਨਾਲ ਵਰਤਿਆ ਹੈ। ਸਤਿਗੁਰੂ ਸਤ ਪ੍ਰਤੱਗੀ ਹਨ। ਕਈ ਰੋਗੀਆਂ ਨੂੰ ਠੀਕ ਕੀਤਾ ਅਤੇ ਕਈ ਮਰੇ ਹੋਏ ਵੀ ਗੁਰੂ ਸਾਹਿਬ ਨੇ ਜਿਉਂਦੇ ਕੀਤੇ। ਕਿਹਾ ਜਿਤਨਾ ਚਿਰ ਅਸੀਂ ਰਹਾਂਗੇ ਉਤਨੀ ਦੇਰ ਜਮ ਨਹੀਂ ਆਵੇਗਾ। ਗੋਬਿੰਦਵਾਲ ਸਾਹਿਬ ਦੀ ਧਰਤੀ ਦੇ ਉੱਤੇ ਜਦੋਂ ਇੱਕ ਬਿਰਧ ਮਾਤਾ ਦੇ ਰੋਣ ਦੀ ਆਵਾਜ਼ ਆਉਂਦੀ ਸੀ, ਸਤਿਗੁਰਾਂ ਨੇ ਸਿੱਖਾਂ ਨੂੰ ਭੇਜਿਆ, ਭਾਈ ਅੰਮ੍ਰਿਤ ਵੇਲਾ ਇਹ ਕੌਣ ਦੁਖੀ ਹੈ ਜਿਹੜਾ ਰੋ ਰਿਹਾ? ਸੇਵਕ ਸਿੱਖ ਗਏ, ਕਹਿੰਦੇ ਮਹਾਰਾਜ ਇੱਕ ਮਾਤਾ ਰੋ ਰਹੀ ਆ। ਕਹਿੰਦੇ ਕਿਉਂ? ਕਹਿੰਦੇ ਉਸ ਦਾ ਪੁੱਤਰ ਸ਼ਾਂਤ ਹੋ ਗਿਆ।
ਹੁਣ ਮਾਤਾ ਦੇ ਸਾਹਮਣੇ ਪੁੱਤਰ ਦਾ ਤੁਰ ਜਾਣਾ ਮਾਤਾ ਲਈ ਵੱਡਾ ਦੁੱਖ। ਸਤਿਗੁਰੂ ਸੱਚੇ ਪਾਤਸ਼ਾਹ ਤੋਂ ਮਾਂ ਦਾ ਦੁੱਖ ਨਾ ਦੇਖਦੇ ਹੋਏ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਦੇ ਪਰਮਾਤਮਾ ਦੇ ਅੱਗੇ ਬੇਨਤੀ ਕੀਤੀ, ਹੇ ਵਾਹਿਗੁਰੂ ਜੀ, ਸਾਤੋਂ ਕਿਸੇ ਨੂੰ ਰੋਂਦਿਆਂ ਨਹੀਂ ਵੇਖਿਆ ਜਾਂਦਾ। ਜਿੰਨਾ ਚਿਰ ਅਸੀਂ ਸਰੀਰ ਕਰਕੇ ਗੋਇੰਦਵਾਲ ਸਾਹਿਬ ਦੀ ਧਰਤੀ ਤੇ ਹਾਂ, ਇੱਥੇ ਤੇਰਾ ਜੰਮ ਹੀ ਨਾ ਕੋਈ ਆਵੇ। ਬੋਲੋ ਸਤਨਾਮ। ਭਾਵ ਕੋਈ ਮਰੇ ਹੀ ਨਾ। ਇਤਿਹਾਸ ਦੱਸਦਾ, ਕਹਿੰਦੇ ਬਾਈ ਸਾਲ। ਇਤਿਹਾਸ ਇਹ ਵੀ ਦੱਸਦਾ ਕਿ ਸਤਿਗੁਰਾਂ ਨੇ ਬਚਨ ਕੀਤਾ ਕਿਸੇ ਮਾਂ ਦੇ ਅੱਗੇ ਪੁੱਤ ਨਾ ਜਾਵੇ। ਕਹਿੰਦੇ ਬਾਈ ਸਾਲ ਸਤਿਗੁਰੂ ਗੁਰੂ ਅਮਰਦਾਸ ਮਹਾਰਾਜ ਜੀ ਬਾਅਦ ਵਿੱਚ ਗੋਬਿੰਦਵਾਲ ਸਾਹਿਬ ਰਹੇ, ਕੋਈ ਵੀ ਇਹੋ ਜਿਹੀ ਘਟਨਾ ਨਹੀਂ ਵਰਤੀ। ਗੋਬਿੰਦਵਾਲ ਗੋਬਿੰਦਪੁਰੀ ਸਮ ਚੱਲਨ ਤੀਰ ਵਿਪਾਸ ਬਣਾਇਓ। ਕਹਿੰਦੇ ਇਸ ਕਰਕੇ ਸਤਿਗੁਰੂ ਨੂੰ ਸਤ ਕਿਹਾ, ਸਤਿਗੁਰ ਏ ਨਮੈ। ਕਹਿੰਦੇ ਸਤਿਗੁਰੂ ਗੁਰੂ ਅਮਰਦਾਸ ਮਹਾਰਾਜ ਜੀਆਂ ਦੇ ਚਰਨਾਂ ਦੇ ਵਿੱਚ ਨਮਸਕਾਰ ਹੈ। ਅੱਗੇ ਸ੍ਰੀ ਗੁਰਦੇਵ ਏ ਨਮੈ। ਹੁਣ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਤੀਸਰੇ ਪਾਤਸ਼ਾਹ ਦੇ ਨਾਲ ਸੱਤ ਲਾਇਆ। ਹੁਣ ਇੱਥੇ ਸ੍ਰੀ ਸ੍ਰੀ ਗੁਰਦੇਵ ਏ ਨਮः। ਸਤਿਗੁਰੂ ਨੂੰ ਗੁਰਦੇਵ ਕਿਹਾ, ਕਿਉਂਕਿ ਇਤਿਹਾਸ ਦੱਸਦਾ ਕਿ ਮਾਇਆ ਗੁਰੂ ਸਾਹਿਬ ਗੁਰੂ ਨਾਨਕ ਪਾਤਸ਼ਾਹ ਦੇ ਚਰਨਾਂ 'ਚ ਬੇਨਤੀ ਕੀਤੀ ਪਹਿਲੇ ਪਾਤਸ਼ਾਹ ਦੇ, ਇਸਤਰੀ ਰੂਪ ਹੋ ਕੇ ਮਹਾਰਾਜ ਗ੍ਰਹਿਣ ਕਰੋ। ਗੁਰੂ ਨਾਨਕ ਪਾਤਸ਼ਾਹ ਕਹਿੰਦੇ ਸਾਨੂੰ ਲੋੜ ਹੀ ਨਹੀਂ ਮਾਇਆ ਦੀ। ਇਤਿਹਾਸ ਦੱਸਦਾ ਕਹਿੰਦੇ ਬਾਰਾਂ ਕੋਹ ਗੁਰੂ ਤੋਂ ਦੂਰ ਰਹੇ। ਦੂਸਰੇ ਪਾਤਸ਼ਾਹ ਦੇ ਸਮੇਂ ਛੇ ਕੋਹ ਦੂਰ ਰਹੇ। ਤੀਸਰੇ ਪਾਤਸ਼ਾਹ ਦੇ ਸਮੇਂ ਕਹਿੰਦੇ ਮਾਇਆ ਡਿਉਢੀ ਦੇ ਬਾਹਰ ਬੈਠੀ ਰਹਿਣਾ, ਸਤਿਗੁਰੂ ਮੈਨੂੰ ਅੰਗੀਕਾਰ ਕਰੋ। ਫਿਰ ਚੌਥੇ ਪਾਤਸ਼ਾਹ ਮਹਾਰਾਜ ਨੇ ਕਹਿੰਦੇ ਚਾਰੇ ਦਰਵਾਜ਼ੇ ਖੋਲਤੇ ਵੀ ਆ ਜਾ ਜਿੱਧਰੋਂ ਮਰਜੀ, ਆਵੇ ਜਾਵੇ ਹਰ ਕੇ ਲੇਖੇ।
ਸਾਧੂ ਖੜਾ ਤਮਾਸ਼ਾ ਦੇਖੇ। ਕਹਿੰਦੇ ਚਾਰੇ ਪਾਸੇ ਸੰਗਤਾਂ ਭੇਟਾਵਾਂ ਲੈ ਕੇ ਆਉਂਦੀਆਂ, ਗੁਰੂ ਅਮਰਦਾਸ ਮਹਾਰਾਜ ਜੀ ਦੇ ਚਰਨਾਂ 'ਚ ਭੇਟਾ ਕਰਦੀਆਂ। ਸਤਿਗੁਰੂ ਸੱਚੇ ਪਾਤਸ਼ਾਹ ਜੀ ਸੰਗਤਾਂ ਦੀਆਂ ਭੇਟਾਵਾਂ ਮਾਇਆ ਨੂੰ ਕਾਰ ਸੇਵਾ ਦੇ ਵਿੱਚ ਲਾ ਕੇ ਪਵਿੱਤਰ ਸਰੋਵਰ ਦੀ ਖੁਦਾਈ, ਇਸੇ ਤਰ੍ਹਾਂ ਸੰਗਤਾਂ ਦੇ ਸੇਵਾ 'ਚ ਲੇਖੇ ਲਾ ਕੇ ਉਹ ਮਾਇਆ ਨੂੰ ਸਫਲਿਆ ਕੀਤਾ। ਮਾਇਆ ਗੁਰੂ ਦੇ ਚਰਨਾਂ ਦੇ ਵਿੱਚ ਲੱਗ ਕੇ ਸਫਲਿਆ ਹੋ ਕੇ ਆਪਣੇ ਆਪ ਨੂੰ ਵਡਭਾਗੀ ਸਮਝਦੀ ਹੈ। ਹੁਣ ਸ੍ਰੀ ਸ੍ਰੀ ਦਾ ਅਰਥ ਹੈ ਸ਼੍ਰੋਮਣੀ ਗੁਰਦੇਵ, ਭਾਵ ਪੂਜਨੀਕ ਦੇਵ ਪ੍ਰਕਾਸ਼ ਰੂਪ ਸਤਿਗੁਰੂ ਗੁਰੂ ਰਾਮਦਾਸ ਮਹਾਰਾਜ ਜੀਆਂ ਦੇ ਚਰਨਾਂ ਦੇ ਤਾਈਂ ਮੇਰੀ ਨਮਸਕਾਰ ਹੈ। ਸਤਿਗੁਰੂ ਗੁਰੂ ਅਰਜਨ ਦੇਵ ਮਹਾਰਾਜ ਜੀ ਵੱਡਿਆਂ ਸਤਿਗੁਰਾਂ ਦੇ ਚਰਨਾਂ ਦੇ ਵਿੱਚ ਨਮਸਕਾਰ ਕਰਕੇ ਇਸ ਤੋਂ ਅੱਗੇ ਬਾਣੀ ਦੀ ਆਰੰਭਤਾ ਕਰਨਗੇ। ਅਸ਼ਟਪਦੀ, ਇਹ ਚੌਵੀ ਅਸ਼ਟਪਦੀਆਂ ਹਨ ਸ੍ਰੀ ਸੁਖਮਨੀ ਸਾਹਿਬ ਦੇ ਵਿੱਚ। ਅਸ਼ਟ ਦਾ ਅਰਥ ਹੁੰਦਾ ਹੈ ਅੱਠ, ਅਸ਼ਟ ਦਾ ਅਰਥ ਹੈ ਅੱਠ, ਪਦੀ ਦਾ ਅਰਥ ਹੈ ਪਦੇ। ਹਰ ਇੱਕ ਅਸ਼ਟਪਦੀ ਦੇ ਅੱਠ ਅੱਠ ਪਦੇ ਹਨ, ਚੌਵੀ ਅਸ਼ਟਪਦੀਆਂ ਹਨ। ਇਸ ਤੋਂ ਅੱਗੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਸਤਿਗੁਰੂ ਸ੍ਰੀ ਸੁਖਮਨੀ ਸਾਹਿਬ ਦੀ ਬਾਣੀ ਆਰੰਭ ਕਰਦੇ ਨੇ। ਪਹਿਲਾਂ ਵੱਡਿਆਂ ਸਤਿਗੁਰਾਂ ਦੇ ਚਰਨਾਂ 'ਚ ਨਮਸਕਾਰ ਕਰਕੇ ਡੰਡੌਤ ਬੰਦਨ ਅਨਕ ਵਾਰ ਸਰਬ ਕਲਾ ਸਮਰੱਥ ਡੋਲਨ ਤੇ ਰਾਖੋ ਪ੍ਰਭੂ ਨਾਨਕ ਦੇ ਕਰ ਹੱਥ। ਵੱਡਿਆਂ ਸਤਿਗੁਰਾਂ ਦੇ ਚਰਨਾਂ ਦੇ ਵਿੱਚ ਨਮਸਕਾਰ ਕਰਕੇ ਇੱਥੋਂ ਫਿਰ ਬਾਣੀ ਆਰੰਭ ਕਰਦੇ ਹਾਂ ਜੀ। ਸੋ ਅੱਜ ਆਪਾਂ ਇੰਨਾ ਹੀ ਸੁਖਮਨੀ ਸਾਹਿਬ ਜੀ ਦੀ ਕਥਾ ਤੋਂ ਪਹਿਲਾਂ ਜੋ ਕੁਝ ਸਮਾਂ ਆਪਾਂ ਨੇ ਵਿਚਾਰਨ ਦਾ ਯਤਨ ਕੀਤਾ, ਵਿਚਾਰਾਂ ਕਰਦਿਆਂ ਅਨੇਕਾਂ ਤਰ੍ਹਾਂ ਦੀਆਂ ਗਲਤੀਆਂ ਭੁੱਲਾਂ ਹੋ ਜਾਂਦੀਆਂ ਨੇ। ਸਤਿਗੁਰੂ ਸੱਚੇ ਪਾਤਸ਼ਾਹ ਗੁਰੂ ਕੀ ਸੰਗਤ ਬਖਸ਼ਣਹਾਰ ਹੈ ਜੀ, ਕਿਰਪਾ ਕਰਕੇ ਬਖਸ਼ਣਾ। ਸਤਿਗੁਰੂ ਕਿਰਪਾ ਕਰਨਾ। ਹਰ ਰੋਜ਼ ਤਕਰੀਬਨ ਵੀਹ ਕੁ ਮਿੰਟ ਆਪਾਂ ਬਾਣੀ ਦੀ ਵਿਚਾਰ ਦੇ ਨਾਲ ਵੀ ਜੁੜਨ ਦਾ ਯਤਨ ਕਰਿਆ ਕਰਾਂਗੇ।
ਹਰ ਰੋਜ਼ ਥੋੜਾ ਥੋੜਾ ਸਮਾਂ, ਕਿੰਨੇ ਕਿੰਨੇ ਦੋ ਦੋ ਚਾਰ ਚਾਰ ਪਦੇ ਕਿੰਨੇ ਹੁੰਦੇ ਨੇ, ਸਤਿਗੁਰੂ ਕਿਰਪਾ ਕਰਨਗੇ, ਜੁੜਨ ਦਾ ਯਤਨ ਕਰਾਂਗੇ। ਸੋ ਅੱਜ ਇੱਥੇ ਹੀ ਸਮਾਪਤੀ ਹੈ ਜੀ। ਸਤਿਗੁਰੂ ਸੱਚੇ ਪਾਤਸ਼ਾਹ ਦੇ ਚਰਨਾਂ 'ਚ ਬੇਨਤੀ ਹੈ ਕਿ ਸਤਿਗੁਰੂ ਜੀ ਕਿਰਪਾ ਕਰਿਓ, ਸੁਮੱਤ ਬਖਸ਼ਿਸ਼ ਕਰਿਓ। ਅਸੀਂ ਖਿਨ ਖਿਨ ਭੁੱਲਣ ਹਾਰ ਹਾਂ, ਆਪ ਜੀ ਨੇ ਕਿਰਪਾ ਕਰਕੇ ਬਖਸ਼ ਲੈਣਾ। ਹਮ ਅਵਗਣ ਭਰੇ ਏਕ ਗੁਣ ਨਾਹੀ, ਅੰਮ੍ਰਿਤ ਛਾੜ ਵਿਖੈ ਵਿਖ ਖਾਹੀ। ਮਾਇਆ ਮੋਹ ਭਰਮ ਪੈ ਭੂਲੇ, ਸੁਤ ਦਾਰਾ ਸਿਉ ਪ੍ਰੀਤ ਲਗਾਈ। ਇਕ ਉਤਮ ਪੰਥ ਸੁਨਿਓ ਗੁਰ ਸੰਗਤ, ਤੇ ਮਿਲੰਤ ਜਮ ਤਰਾਸ ਮਿਟਾਈ। ਇੱਕ ਅਰਦਾਸ ਭਾਟ ਕੀਰਤ ਕੀ, ਗੁਰੂ ਰਾਮਦਾਸ ਰਾਖੋ ਸ਼ਰਨਾਈ। ਸੋ ਇਹਨਾਂ ਸ਼ਬਦਾਂ ਦੇ ਨਾਲ ਹੀ ਸਮਾਪਤੀ ਹੈ ਜੀ। ਆਓ ਸ਼ਲੋਕ ਦੇ ਵਿੱਚ ਪੜ੍ਹੀਏ, ਫਿਰ ਸਤਿਗੁਰਾਂ ਦੇ ਚਰਨਾਂ 'ਚ ਅਰਦਾਸ ਹੋਵੇਗੀ। ਸ਼ਲੋਕ। ਪਵਨ ਗੁਰੂ ਪਾਣੀ ਪਿਤਾ, ਮਾਤਾ ਧਰਤ ਮਹਤ। ਦਿਵਸ ਰਾਤ ਦੁਇ ਦਾਈ ਦਾਇਆ, ਖੇਲੈ ਸਗਲ ਜਗਤ। ਚੰਗਿਆਈਆਂ ਬੁਰਿਆਈਆਂ ਵਾਚੈ ਧਰਮ ਹਦੂਰ। ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ। ਜਿਨੀ ਨਾਮ ਧਿਆਇਆ ਗਏ ਮਸ਼ਕਤ ਘਾਲ। ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਜਿਨੀ ਨਾਮ ਧਿਆਇਆ ਗਏ ਮਸ਼ਕਤ ਘਾਲ। ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।